ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 28 ਸਾਵਣ ਸ਼ਹਿਨਸ਼ਾਹੀ ਸੰਮਤ ਨੌ ਜਬਲਪੁਰ ਰਖੜੀ ਵਾਲੇ ਦਿਨ ਰਖੜੀ ਬੰਨਣ ਸਮੇਂ ਮਹਾਂ ਸਿੰਘ ਦੇ ਗ੍ਰਹਿ। ਹਨਵੰਤ ਰਾਮ ਨੂੰ ਬੰਨੀ ਰੱਖੀ, ਦੁਮਾਂ ਦਬਾ ਕੇ ਦਿੱਤੀ ਹਲਾਈਆ। ਫੇਰ ਹੱਸ ਕੇ ਕਿਹਾ, ਮੈਂ ਤੇਰੀ ਸੀਆ ਨਾਲੋਂ ਚੰਗੀ ਸਖੀ, ਹਾਸੇ ਵਿੱਚ ਸੁਣਾਈਆ। ਨਾਲੇ ਮਿਲਾ ਕੇ ਅੱਖ ਵਿੱਚ ਅੱਖੀ, ਇਸ਼ਾਰਾ ਅੱਖੀਆਂ ਨਾਲ ਕਰਾਈਆ। ਤੂੰ ਸਰਬ ਧਾਰ ਪਖੀ, ਪਾਖਿਆ ਦੇ ਦਰੜਾਈਆ। ਫੇਰ ਛੇੜ ਕੇ ਰਾਮ ਦੀ ਵੱਖੀ, ਹਲੂਣਾ ਦਿੱਤਾ ਲਗਾਈਆ। ਫੇਰ ਫੜ ਕੇ ਝੱਟ ਪੱਖੀ, ਹਵਾ ਰਿਆ ਚਲਾਈਆ। ਫੇਰ ਲੈ ਕੇ ਤਿਣਕਾ ਕੱਖੀ, ਪਿੱਠ ਵਿੱਚ ਦਬਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਹੁਕਮ ਵਰਤਾਈਆ। ਹੁਣਵੰਤ ਰੱਖੀ ਬੰਨ ਕੇ ਗਾਨਾ, ਗੁਣ ਗਣਾ ਕੇ ਦਿੱਤਾ ਜਣਾਈਆ। ਮੈਂ ਬਾਨਰ ਤੇਰਾ ਭਗਵਾਨਾ, ਭਗਵਨ ਤੇਰੀ ਆਸ ਰਖਾਈਆ। ਨਾਲੇ ਮਸਤਕ ਲਾ ਨਿਸ਼ਾਨਾ, ਤੂੜੀ ਖਾਕ ਰਮਾਈਆ। ਫੇਰ ਆਖਿਆ ਨਾਲ ਮਾਣਾ, ਨਿਮਾਣਾ ਹੋ ਕੇ ਸੀਸ ਝੁਕਾਈਆ। ਤੂੰ ਕੀਦਾ ਸੱਚਾ ਰਾਮਾ, ਰਮਈਆ ਦੇ ਦਰੜਾਈਆ। ਜਗਤ ਵਕਤ ਤੱਕ ਸੁਬਾ ਸ਼ਾਮਾ, ਸ਼ਾਮ ਕੀ ਆਪਣੀ ਖੇਲ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੀ ਵਸਤ ਇੱਕ ਵਰਤਾਈਆ। ਰੱਖੀ ਕਹੇ ਜਿਸ ਵੇਲੇ ਮੈਂ ਰਾਮ ਦੇ ਗੁੱਟ ਨਾਲ ਗਈ ਛੋਹ, ਖੁਸ਼ੀਆਂ ਵਿੱਚ ਖੁਸ਼ੀ ਬਣਾਈਆ। ਮੈਨੂੰ ਇਉਂ ਦਿਸਿਆ ਜਿਉਂ ਹਾਜ਼ਰ ਹੋਇਆ ਵਸਿਸ਼ਟ ਗੁਰੂ, ਵਿਸ਼ਵ ਦਾ ਰੰਗ ਰੰਗਾਈਆ। ਉਸਨੇ ਮਿੱਠਾ ਲਾਇਆ ਰਾਮ ਦੇ ਮੂੰਹ, ਖੁਸ਼ੀਆਂ ਸਗਨ ਮਨਾਈਆ। ਰਾਮ ਨੂੰ ਰਾਮ ਰੂਪ ਸਮਝਿਆ ਹੂਬਹੂ, ਇੱਕੋ ਰਾਮ ਨਜ਼ਰੀ ਆਈਆ।
ਫੇਰ ਕਿਹਾ ਤੂੰ ਹੀ ਤੂੰ ਤੇਰੀ ਬੇਪਰਵਾਹੀਆ। ਝਟ ਨਜ਼ਰੀ ਆਇਆ ਧਰੂ ਪ੍ਰਹਿਲਾਦ ਨਾਲ ਮਿਲਾਈਆ। ਫੇਰ ਹਨਵੰਤ ਨੇ ਆਪਣੇ ਸੀਨੇ ਦਾ ਪਾੜ ਕੇ ਖੂਹ ਅੰਮ੍ਰਿਤ ਦਿੱਤਾ ਜਣਾਈਆ। ਫੇਰ ਵਿਖਾ ਕੇ ਬਗਾਨੀ ਜੂ ਜੰਗਲਾਂ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਰੱਖੀ ਕਹੇ ਮੈਂ ਲੱਗੀ RAM ਦੀ ਬਹੀਆ, ਖੁਸ਼ੀਆਂ ਢੋਲੇ ਗਾਈਆ। ਮੈਨੂੰ ਮਿਲਿਆ ਮੇਰਾ ਸਈਆ, ਸਾਹਿਬ ਗਮ ਅਥਾਈਆ। ਜਿਸ ਤ੍ਰੇਤੇ ਡੋਬਣੀ ਨਈਆ, ਦੁਆਪਰ ਤਾਰ ਬਣਾਈਆ। ਝਟ ਵਸਿਸ਼ਟ ਨੇ ਕਿਹਾ ਇਹ ਬਣੇ ਕਨਈਆ, ਕਣੀ ਸ਼ਾਮ ਰੂਪ ਬਦਲਾਈਆ। ਝਟ ਹਾਜ਼ਰ ਹੋਈ ਦੁਰਗਾ ਇਸ਼ਟ ਮਈਆ, ਇਸ਼ਾਰੇ ਨਾਲ ਸੁਣਾਈਆ। ਹਨੁਵੰਤ ਕਿਹਾ ਇਹ ਸੁਆਮੀ ਸਮੀਪਤ ਰਮਈਆ, ਮੇਰਾ ਮੇਰਾ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਰੱਖੀ ਕਹੇ ਝਟ ਆ ਗਿਆ ਬ੍ਰਾਹਮਣ ਇੱਕ ਨਾਥੀ, ਜਿਸ ਨੂੰ ਨੱਥੂ ਕਹਿ ਕੇ ਸਾਰੇ ਗਾਈਆ। ਓਨ ਰੱਖੀ ਫੜੀ ਹਾਥੀ, ਬਾਂਹ ਰਾਮ ਵੱਲ ਵਧਾਈਆ। ਵਾਹ ਮੇਰੇ ਜਜਮਾਨ ਸਮਰਾਥੀ, ਦਰ ਤੇਰੇ ਵਜੇ ਵਧਾਈਆ। ਮੈਂ ਗਰੀਬ ਨਿਮਾਣਾ ਨਾਥੀ, ਤੂੰ ਨਾਥ ਅਨਾਥਾਂ ਹੋਏ ਸਹਾਈਆ। ਝਟ ਹਨਵੰਤ ਕਿਹਾ ਤੂੰ ਮੇਰੀ ਮਨ ਆਖੀ, ਸਹਿਜ ਨਾਲ ਸੁਣਾਈਆ। ਗੁੱਸਾ ਨਾ ਕਰੀਂ ਗੁਸਤਾਖੀ, ਪੇਵ ਭੇਦ ਜਣਾਈਆ। ਗੁੱਸਾ ਨਾ ਕਰੀਂ ਗੁਸਤਾਖੀ, ਪੇਵ ਭੇਦ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਹੁਕਮ ਵਰਤਾਈਆ। ਨਾਥੀ ਕਿਹਾ ਦੋਵੇਂ ਹੱਥ ਬੰਨ, ਬੰਦਨਾ ਸੀਸ ਨਵਾਈਆ। ਭਾਗ ਦਿਹਾੜਾ ਤਨ ਤਨ ਵਜੇ ਵਧਾਈਆ। ਜੇ ਮੇਰੀ ਰਾਖੀ RAM ਸੁਹਾਏ ਤਨ, ਮੇਰੇ ਤੰਦਵੇਂ ਵਾਂਗ ਤੰਦ ਕਟਾਈਆ। ਮੈਂ ਤੇਰਾ ਹੋਵਾਂ ਜਨ, ਜਨਮ ਦਾ ਲੇਖਾ ਰਹੇ ਨਾ ਰਾਈਆ। ਮੈਂ ਬ੍ਰਾਹਮਣ ਤੇਰਾ ਹੋਵਾਂ ਬ੍ਰਹਮ, ਜੋ ਬ੍ਰਾਹਮਣੀ ਲਿਆ ਜਾਈਆ।
ਰਖੜੀ ਬੰਨ੍ਹਣਾ ਮੇਰਾ ਧਰਮ, ਇਹ ਰੀਤੀ ਪਿਛਲੀ ਚੱਲੀ ਆਈਆ। ਨਾਲੇ ਰੋਇਆ ਛਮ ਛਮ, ਨੈਣਾ ਨੀਰ ਵਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇਕ ਵਰਤਾਈਆ। ਰਖੀ ਕਹੇ ਝਟ ਸੀਤਾ, ਆ ਗਈ ਪਹਿਨ ਲਿਬਾਸ, ਬਸਤਰ ਭਿਕਸ਼ੂਆਂ ਵਾਲੇ ਪਾਈਆ। ਰਾਮ ਦੇ ਪਹੁੰਚੀ ਪਾਸ, ਬ੍ਰਾਹਮਣ ਵੱਲ ਤਕਾਈਆ। ਨਾਲੇ ਬਚਨ ਹੱਸ ਕੇ ਕਿਆ ਖਾਸ, ਸਹਿਜ ਨਾਲ ਸੁਣਾਈਆ। ਮੇਰੇ ਰਾਮ ਦਾ ਵੇਖ ਪ੍ਰਕਾਸ਼, ਜੋ ਮਾਲਕ ਧੁਰ ਦਰਗਾਹੀਆ। ਜੇ ਰੱਖੀ ਬੰਨ੍ਹਣੀ ਪਹਿਲੋਂ ਭਗਤ ਬਣ ਦਾਸ, ਦਾਸੀ ਹੋ ਕੇ ਸੇਵ ਕਮਾਈਆ। ਫੇਰ ਚਰਨ ਕਵਲ ਰਖ ਆਸ, ਆਸ਼ਾ ਜਗਤ ਵਾਲੀ ਤਜਾਈਆ। ਝਟ ਪਾਣੀ ਦਾ ਫੜ ਗਲਾਸ, ਵਿੱਚੋਂ ਰਾਮ ਰੂਪ ਰਹੀ ਦਰਸਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਾਰ ਆਪ ਕਮਾਈਆ। ਸੀਤਾ ਕਿਹਾ ਸੁਣ ਨਾਥੀ ਜਗਤ ਪਾਂਦੇ, ਪੰਡਤਾ ਦਿਆਂ ਜਣਾਈਆ। ਜਿਸ ਰਾਮ ਨੂੰ ਰਾਮ ਗਾਂਦੇ, ਉਹ ਰਾਮ ਬੇਪਰਵਾਹੀਆ। ਤੂੰ ਜਗਤ ਟੋਲੇ ਗਾਂਦੇ, ਸਿਫਤਾਂ ਨਾਲ ਸਲਾਹੀਆ। ਦੀਨ ਦੁਨੀ ਵਿਹਾਰ ਕਰਾਉਂਦੇ, ਬੰਧਨ ਬੰਧਨਾਂ ਵਾਲੇ ਰਖਾਈਆ। ਇਹ ਖੇਲ ਅਗੰਮ ਅਥਾਹ ਦੇ, ਅਗੰਮੀ ਕਾਰ ਕਮਾਈਆ। ਇਹ ਵਿਵਹਾਰ ਭੈਣ ਭਰਾ ਦੇ, ਪਈਆ ਪੈਣਾ ਸੰਗ ਬਣਾਈਆ। ਜਾਂ ਲੇਖੇ ਭਗਤ ਭਗਵਾਨ ਅਥਾਹ ਦੇ, ਦੂਜੀ ਵੰਡ ਨਾ ਕੋਈ ਵੰਡਾਈਆ। ਨੱਥੂ ਦੇ ਅੰਦਰੋਂ ਨਾਰੇ ਨਿਕਲੇ ਆਦੇ, ਕੂਕ ਦਿੱਤਾ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਸੀਤਾ ਕਿਹਾ ਨਾਥੀ ਰਾਮ ਦੇ ਚਰਨ ਦੀ ਲਾ ਤੂੜੀ, ਤੂੜੀ ਖਾਕ ਰਮਾਈਆ। ਪ੍ਰਭ ਦਾ ਭਗਤ ਬਣੀ, ਨਾਲੇ ਜਨਮ ਦੀ ਬਣੀ ਕੁੜੀ, ਦੋਵੇਂ ਰੰਗ ਰੰਗਾਈਆ। ਤੇਰੀ ਆਸ਼ਾ ਫੇਰ ਕਦੇ ਨਾ ਥੁੜੀ, ਥੁੜਿਆਂ ਥੁੜਕਿਆਂ ਦਿਆਂ ਸਮਝਾਈਆ। ਚਰਨ ਪ੍ਰੀਤੀ ਦੇ ਵਿੱਚ ਜੁੜੀ, ਜੋੜਾ ਧੁਰ ਦੇ ਰਾਮ ਨਾਲ ਰਖਾਈਆ। ਤੇਰੀ ਆਸ਼ਾ ਨਾ ਹੋਵੇ ਨਗੁਰੀ, ਸਗਨ ਜਗਤ ਵਾਲਾ ਮਨਾਈਆ। ਨਾਲੇ ਇਸ਼ਾਰਾ ਕੀਤਾ, ਔ ਲੇਖਾ ਤੱਕ ਆਨੰਦਪੁਰੀ।
ਪੁਰੀ ਆਨੰਦ ਕੀ ਜਣਾਈਆ। ਜਿਮੀ ਤੱਕ ਲੈ ਜੋ ਫਿਰਦੀ ਉੱਤੇ ਅਗੰਮੀ ਤੁਰੀ, ਭੱਜੇ ਵਾਹੋ ਦਾਹੀਆ। ਰਾਮ ਦਾ ਨਾਮ ਤੱਕ ਲੈ ਬਣਿਆ ਛੁਰੀ, ਸ਼ਰਾ ਜਗਤ ਵਾਲੀ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਰੱਖੀ ਕਹੇ ਨਾਥੀ ਨੱਥੂ ਸੁਣਿਆ ਸੰਦੇਸ਼ਾ, ਚੁੱਪ ਚਾਪ ਧਿਆਨ ਲਗਾਈਆ। ਝਟ ਆ ਗਿਆ ਬ੍ਰਹਮਾ ਵਿਸ਼ਨ ਮਹੇਸ਼ਾ, ਸ਼ੰਕਰ ਪੰਧ ਮੁਕਾਈਆ। ਇਸ਼ਾਰਾ ਕਰੇ ਗਣੇਸ਼ਾ, ਗਣਪਤ ਰੂਪ ਦਰੜਾਈਆ। ਔ ਕਲਯੁਗ ਤੱਕ ਲੈ ਪੇਸਾ, ਨਿਰਗੁਣ ਧਾਰ ਰੂਪ ਅਗੰਮ ਅਥਾਈਆ। ਜਿਸ ਦਾ ਲੈਣਾ ਦੇਣਾ ਪੈਗੰਬਰਾਂ ਮੁੱਲਾ ਸ਼ੇਖਾ, ਸ਼ਰਾ ਜਗਤ ਖੋਜ ਖੋਜਾਈਆ। ਦੋ ਜਹਾਨਾਂ ਹੋਵੇ ਨੇਤਾ, ਨਿਰਗੁਣ ਨੂਰ ਜੋਤ ਰੁਸ਼ਨਾਈਆ। ਤੇਰਾ ਪਿਛਲਾ ਰੱਖੇ ਚੇਤਾ, ਚੇਤਨ ਭੁੱਲ ਕਦੇ ਨਾ ਜਾਈਆ। ਤੇਰੀ ਆਤਮ ਤਾਰ ਕਰੇ ਹੇਤਾ, ਪਰਮਾਤਮ ਮੇਲ ਮਲਾਈਆ। ਤੇਰੀ ਝੋਲੀ ਪਾਏ ਲੇਖਾ, ਅਗਲਾ ਲੇਖ ਸਮਝਾਈਆ। ਜਿਸ ਦਾ ਰੂਪ ਦਸ ਦਸਮੇਸ਼ਾ, ਜੋਤੀ ਜਾਤਾ ਡਗਮਗਾਈਆ। ਓ ਸੁਆਮੀ ਰਹੇ ਹਮੇਸ਼ਾ, ਹਮ ਸਾਜਣ ਏਕ ਅਖੁਆਈਆ। ਵਸੇ ਸੰਭਲ ਦੇਸਾ, ਸੱਚ ਘਰ ਸੋਭਾ ਪਾਈਆ। ਤੇਰੀ ਕਬੂਲ ਕਰੇ ਭੇਟਾ, ਪਾਵਣਾ ਆਪਣੇ ਵਿੱਚ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਹੁਕਮ ਵਰਤਾਈਆ। ਝਟ ਨਾਥੀ ਖੁਸ਼ੀਆਂ ਦੇ ਵਿੱਚ ਮੰਨਿਆ, ਸੀਤਾ ਰਾਮ ਸੀਸ ਨਵਾਈਆ। ਸੀਤਾ ਹੱਸ ਕੇ ਕਿਹਾ, ਤੇਰਾ ਰੂਪ ਜ਼ਰੂਰ ਹੋਵੇਗਾ ਕੰਨਿਆ, ਕੰਨ ਵਿੱਚ ਦਿੱਤਾ ਸੁਣਾਈਆ। ਲੈਣਾ ਦੇਣਾ ਹੋਵੇ ਤਨ ਤਨਿਆ, ਤਨ ਹੋਵੇ ਜਣੇਂਦੀ ਮਾਈਆ। ਗੜ ਹੰਕਾਰੀ ਹੋਵੇ ਪੰਨਿਆ, ਆਤਮ ਬ੍ਰਹਮ ਸਮਝਾਈਆ। ਗ੍ਰਹਿ ਮੰਦਰ ਛੱਡ ਦੇ ਛੱਪਰ ਛੰਨਿਆ, ਜੰਗਲ ਜੂਹਾਂ ਵੇਖ ਵਿਖਾਈਆ। ਵਕਤ ਸੁਹਾਵੇ ਆਪਣਾ ਸਮਿਆ, ਸਮੇਂ ਨਾਲ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਰੱਖੀ ਕਹੇ ਖੁਸ਼ੀਆਂ ਵਿੱਚ ਮੇਘਾ ਬਰਸੇ ਇੰਦਰ, ਇੰਦਰ ਇੰਦਰਾਸ ਖੁਸ਼ੀ ਬਣਾਈਆ।
ਸਹੰਸਰ ਮੁਖ ਗਾਏ ਫਨਿੰਦਰ, ਸ਼ੇਸ਼ਾ ਵਡ ਵਡਿਆਈਆ। ਨਾਥੂ ਦਾ ਰੂਪ ਦਰਸਾ ਜੋਗਿੰਦਰ, ਜੋਗ ਜੁਗਤ ਦਿੱਤੀ ਬਣਾਈਆ। ਪੂਰਬ ਲੇਖਾ ਤੋੜ ਕੇ ਜੰਦਰ, ਜ਼ਿੰਦਗੀ ਜ਼ਿੰਦਗੀ ਵਿੱਚੋਂ ਬਦਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਤੁਰ ਦਾ ਹਰ, ਤੁਰ ਵੱਡਾ ਵਡ ਵਡਿਆਈਆ। ਰਖੀ ਕਹੇ ਮੈਂ ਰਾਮ ਦੀ ਧਾਰ, ਰਾਮ ਦੀ ਰਾਮ ਨਾਲ ਗਈ ਬੱਝ, ਸੋਹਣਾ ਰੂਪ ਬਣਾਈਆ। ਮੇਰਾ ਲੇਖਾ ਪੂਰਾ ਹੋਇਆ ਅੱਜ, ਤ੍ਰੇਤਾ ਦਵਾਪਰ ਕਲਯੁਗ ਬੈਠੀ ਅੱਖ ਉਠਾਈਆ। ਇਹ ਸਗਨ ਨਹੀਂ ਕੋਈ ਜੱਗ, ਜੁਗਤ ਜਗਤ ਵਾਲੀ ਬਣਾਈਆ। ਚਾਰੋਂ ਕੁੰਟ ਲੱਗਣੀ ਅੱਗ, ਗਾਨਿਆਂ ਵਾਲੇ ਰੋਵਣ ਮਾਰਨ ਤਾਈਆਂ। ਧੀਰਜ ਸਕੇ ਕਿਸੇ ਨਾ ਬੱਝ, ਸਬੂਰੀ ਵਿੱਚ ਨਾ ਕੋਈ ਸਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਲੇਖਾ ਪੂਰ ਕਰਾਈਆ। ਰਖੀ ਕਹੇ ਮੇਰਾ ਖੁਸ਼ੀਆਂ ਵਾਲਾ ਤਿਵਹਾਰ, ਨਿਵ ਨਿਵ ਸੀਸ ਨਵਾਈਆ। ਮੈਂ ਸਭ ਦਾ ਵੇਖਾਂ ਪਿਆਰ, ਪੈਣ ਭਈਆ ਖੋਜ ਖੁਜਾਈਆ। ਚਾਰੋਂ ਕੁੰਟ ਹੋਇਆ ਅੰਧਿਆਰ, ਅੰਧ ਅਗਿਆਨ ਨਾ ਕੋਈ ਚੁਕਾਈਆ। ਮੇਰੀ ਆਸ਼ਾ ਹੋਈ ਸ਼ਰਮਸ਼ਾਰ, ਨੈਣਾ ਨੀਰ ਵਹਾਈਆ। ਬਿਨਾ ਭਗਤਾਂ ਤੋਂ ਪ੍ਰਭੂ ਦਾ ਰਿਆ ਨਾ ਕਿਸੇ ਪਿਆਰ, ਪ੍ਰੇਮ ਵਿੱਚ ਨਾ ਕੋਈ ਸਮਾਈਆ। ਜਗਤ ਬੰਧਨ ਹੋਏ ਦੁਖਿਆਰ, ਨਾਤਾ ਕੂੜ ਦਿਸੇ ਲੁਕਾਈਆ। ਮੈਂ ਖੁਸ਼ੀਆਂ ਵਿੱਚ ਬੋਲਾਂ ਇੱਕ ਜੈਕਾਰ, ਤੂੰ ਮੇਰਾ ਮੈਂ ਤੇਰਾ ਟੋਲਾ ਗਾਈਆ। ਸਤ ਸੰਦੇਸ਼ਾ ਦੇਵਾਂ ਆਪਣੀ ਵਾਰ, ਵਾਰਤਾ ਪਿਛਲੀ ਨਾਲ ਮਿਲਾਈਆ। ਹਨੁਮੰਤ ਦੀ ਰਖੜੀ ਦਾ ਰੱਖਿਆ ਵਾਲਾ ਤਿਉਹਾਰ, ਦੂਸਰ ਵੰਡ ਨਾ ਕੋਈ ਵੰਡਾਈਆ। ਜਿਸ ਰਾਮ ਨੇ ਰਾਵਣ ਦਿੱਤਾ ਸੰਘਾਰ, ਦੈਂਤਾਂ ਕੀਤੀ ਸਫਾਈਆ। ਉਹ ਭਗਤਾਂ ਬਖਸ਼ੇ ਪਿਆਰ, ਚਰਨ ਚਰਨੋਦਕ ਮੁਖ ਚੁਆਈਆ। ਕਲ ਕਲਕੀ ਲਏ ਅਵਤਾਰ, ਅੰਤ ਹੋਏ ਆਪ ਸਹਾਈਆ। ਜਿਸ ਦਾ ਅੰਤ ਨਾ ਪਾਰਾਵਾਰ, ਬੇਅੰਤ ਗੰਮ ਅਥਾਈਆ। ਸੋ ਭਗਤਾਂ ਪੈਜ ਰਿਆ ਸਵਾਰ, ਸਿਰ ਸਿਰ ਆਪਣਾ ਹੱਥ ਟਿਕਾਈਆ। ਸਭ ਦੇ ਬੇੜੇ ਲਾਵੇ ਪਾਰ, 84 ਵਿੱਚ ਨਾ ਕੋਈ ਪਵਾਈਆ। ਲੈਣਾ ਦੇਣਾ ਦੇਵੇ ਕਰਜ਼ ਉਤਾਰ, ਪੂਰਬ ਲੇਖਾ ਲੇਖੇ ਪਾਈਆ।
ਰੱਖੀ ਕਹੇ ਮੇਰੀ ਉਸ ਨੂੰ ਨਮੋ ਨਮੋ ਨਮਸਕਾਰ, ਡੰਡਾਵਤ ਬੰਦਨਾ ਵਿੱਚ ਸੀਸ ਨਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਰੰਗ ਰੰਗਾਈਆ। ਸੀਤਾ ਏ ਰਾਮ ਰੱਖੀ ਕਿਹੜੀ ਧਾਰ, ਰਖੜੀ ਕੀ ਵਡਿਆਈਆ। ਉਧਰੋਂ ਝੱਟ ਛਤਰੀ ਜੀਂਦੂ ਖੇਡਦਾ ਆਇਆ ਸ਼ਿਕਾਰ, ਭੱਜਿਆ ਵਾਹੁ ਦਾਈਆ। ਨੇੜੇ ਪੁੱਜ ਕੇ ਪਹਿਲੋਂ ਸੀਤਾ ਨੂੰ ਕੀਤੀ ਨਮਸਕਾਰ, ਫੇਰ ਰਾਮ ਵੱਲ ਤਕਾਈਆ। ਹੁਣਵੰਤ ਨੂੰ ਗੁੱਸਾ ਚੜਿਆ, ਉਨ ਕੂਕ ਕਿਆ ਪੁਕਾਰ, ਕਿਉਂ ਮੇਰਾ ਭਗਵਨ ਦਿੱਤਾ ਭੁਲਾਈਆ। ਏ ਰਾਮ ਮੇਰੀ ਸਰਕਾਰ, ਰਾਜਨ ਰਾਜ ਏਕ ਅਖਵਾਈਆ। ਕੀ ਹੋਇਆ ਜੇ ਅਯੁੱਧਿਆ ਤੋਂ ਆਇਆ ਬਾਹਰ, ਜੰਗਲਾਂ ਵਿੱਚ ਫੇਰਾ ਪਾਈਆ। ਸੀਤਾ ਇਸ ਦੀ ਨਾਰ, ਪਤ ਪਤਨੀ ਰੂਪ ਬਦਲਾਈਆ। ਉਹ ਬੋਲਿਆ ਨਾਲ ਹੰਕਾਰ, ਗੁੱਸੇ ਵਿੱਚ ਜਣਾਈਆ। ਮੈਂ ਆਪਣੀ ਮਰਜ਼ੀ ਦਾ ਮੁਖਤਿਆਰ, ਜਿਸ ਨੂੰ ਚਾਹਾਂ ਸੀਸ ਨਵਾਈਆ। ਹਣਵੰਤ ਫੇਰ ਕਿਆ ਲਲਕਾਰ, ਜ਼ੋਰ ਨਾਲ ਸੁਣਾਈਆ। ਮੇਰਾ ਦਿਲ ਚਾਹੁੰਦਾ ਤੈਨੂੰ ਹੁਣੇ ਦੇਵਾਂ ਮਾਰ, ਗੁਰਜ ਤੇਰੇ ਸੀਸ ਟਕਾਈਆ। ਝੱਟ ਰਾਮ ਨੇ ਪ੍ਰੇਮ ਨਾਲ ਕਿਆ ਪੁਕਾਰ, ਹਣਵੰਤ ਦਿੱਤਾ ਦਰੜਾਈਆ। ਇਹ ਮੇਰਾ ਖੇਲ ਅਪਾਰ, ਜੋ ਹਰ ਹਿਰਦੇ ਵਿੱਚ ਸਮਾਈਆ। ਤੂੰ ਝਗੜਾ ਨਾ ਕਰ ਤਕਰਾਰ, ਗੁੱਸਾ ਨਾ ਕੋਈ ਰਖਾਈਆ। ਫੇਰ ਹਨਵੰਤ ਕਿਹਾ, ਇਸ ਪਹਿਲੋਂ ਸੀਤਾ ਦਿੱਤਾ ਅਧਿਕਾਰ, ਤੇਰਾ ਮਾਣ ਗਵਾਈਆ। ਮੈਂ ਵੀ ਭਗਤ ਤੇਰੇ ਚਰਨ ਕਰਾਂ ਨਮਸਕਾਰ, ਦਰ ਤੇਰੇ ਸੀਸ ਨਵਾਈਆ। ਮੇਰੀ ਬਨੰਤੀ ਮਨਜ਼ੂਰ ਕਰੀਂ ਸਰਕਾਰ, ਮੇਰੇ RAM RAM ਦੁਹਾਈਆ। ਮੈਂ ਚਾਹੁੰਦਾ ਜਦ ਇਹ ਫੇਰ ਮਿਲੇ ਤੈਨੂੰ, ਇਹਦਾ ਇਸਤਰੀ ਰੂਪ ਹੋਵੇ ਵਿੱਚ ਸੰਸਾਰ, ਆਪਣਾ ਜਨਮ ਆਪ ਬਦਲਾਈਆ। ਰਾਮ ਨੇ ਹੱਸ ਕੇ ਕਿਹਾ, ਇਹ ਕੀ ਮਾਰਿਆ ਤੀਰ ਅਨਿਆਲ, ਅਨਿਆਲਾ ਦਿੱਤਾ ਚਲਾਈਆ। ਨਾਲੇ ਰਾਮ ਨੇ ਹੱਸ ਕੇ ਕਿਹਾ, ਤੇਰਾ ਲੇਖਾ ਜ਼ਰੂਰ ਪੂਰਾ ਹੋਵੇਗਾ, ਇਹ ਮੇਰਾ ਇਕਰਾਰ। ਭੁੱਲ ਰਹੇ ਨਾ ਰਾਈਆ, ਪਰ ਤੇਰੇ ਬਚਨ ਦਾ ਸਦਕਾ ਮੈਨੂੰ ਇਹਦਾ ਰੱਖਣਾ ਪਏਗਾ ਅਧਿਕਾਰ, ਗ੍ਰਹਿ ਆਪਣੇ ਰੰਗ ਰੰਗਾਈਆ। ਉਹ ਪੂਰਬ ਲੇਖਾ ਬਲਵਿੰਦਰ ਨੇ ਜਨਮ ਲਿਆ, ਤ੍ਰੇਤਾ ਦੁਆਪਰ ਕਲਯੁਗ ਅੰਤਮ ਦੂਜੀ ਵਾਰ।
ਤ੍ਰੈ ਜੁਗ 84 ਵਿੱਚ ਕਦੇ ਨਾ ਆਈਆ। ਜਿਸ ਦਾ ਲੈਣਾ ਦੇਣਾ ਲੇਖਾ ਅਗੰਮ ਅਪਾਰ, ਲੇਖੇ ਵਿੱਚ ਦ੍ਰਿੜਾਈਆ। ਜੋਗਿੰਦਰ ਸਿੰਘ, ਪਿਸ਼ੌਰਾ ਸਿੰਘ ਇਸ ਸ਼ਿਕਾਰੀ ਦੇਸੀ ਨਾਲ ਸਾਥੀ ਹੋ ਕੇ ਸੰਗ ਬਣਾਈਆ। ਇਹਨਾਂ ਵੱਲ ਸਭ ਨੇ ਨਿਗਾਹ ਕੀਤੀ ਏਕਾ ਵਾਰ, ਵਸਿਸ਼ਟ ਰਾਮ ਹਨਵੰਤ ਧਿਆਨ ਲਗਾਈਆ। ਨਾਲੇ ਤਾਲੀ ਮਾਰ ਕੇ ਕਿਹਾ, ਇਹ ਲੈਣਾ ਦੇਣਾ ਕਲਯੁਗ ਅੰਤੋਂ ਵਾਰ। ਕਲ ਕਲਕੀ ਲੇਖਾ ਪੂਰ ਕਰਾਈਆ। ਸੋ ਵਕਤ ਸੁਹਾਂਜਣਾ ਪਹੁੰਚਿਆ ਆਣ, ਸਭ ਦੀ ਤ੍ਰਿਪਤ ਨਾਲ ਤ੍ਰਿਖਾ ਦਿੱਤੀ ਬੁਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨੇਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਭ ਦੀ ਸੁਰਤ ਰਿਆ ਸੰਭਾਲ, ਸੰਭਲ ਬਹਿ ਕੇ ਆਪਣੀ ਦਇਆ ਕਮਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।